ਦੋਸਤੋ, ਜਦੋਂ ਸਿੱਧੂ ਮੂਸੇਵਾਲਾ ਸੀ ਤਾਂ ਪਾਕਿਸਤਾਨ ਦੇ ਵਿੱਚੋਂ ਬਹੁਤ ਸਾਰੀ ਵੀਡੀਓਜ਼ ਵਾਇਰਲ ਹੁੰਦੀ ਸੀ ਸੋਸ਼ਲ ਮੀਡੀਆ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਸੈਲੀਬ੍ਰੇਸ਼ਨ ਦੀਆਂ, ਤੇ ਐਵੇਂ ਹੀ ਧੂਮ-ਧਾਮ ਦੇ ਨਾਲ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਦਿਨ ਪਾਕਿਸਤਾਨ ਦੇ ਵਿੱਚ ਸੈਲੀਬ੍ਰੇਟ ਕੀਤਾ ਗਿਆ। ਅਮਰ ਫਲਕ ਬਾਈ ਦੀ ਇੰਸਟਾਗ੍ਰਾਮ ਆਈਡੀ ਆ, ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਵੀਡੀਓ ਸ਼ੇਅਰ ਕਰਕੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੱਤੀ ਅਤੇ ਕੇਕ ਕੱਟ ਕੀਤਾ ਤੇ ਬੱਚਿਆਂ ਦੇ ਨਾਲ ਜਨਮ ਦਿਨ ਨੂੰ ਸੈਲੀਬ੍ਰੇਟ ਕੀਤਾ। ਤੁਸੀਂ ਦੇਖ ਰਹੇ ਹੋ ਕਿੰਨਾ ਪਿਆਰ ਤੇ ਉਤਸ਼ਾਹ ਆ ਲੋਕਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਿੱਕੇ ਭਰਾ ਦੇ ਜਨਮ ਦਿਨ ਨੂੰ ਲੈ ਕੇ, ਤੇ ਇਹ ਕਮਾਈ ਕਰਕੇ ਗਿਆ ਹੈ ਮੂਸੇਵਾਲਾ ਜੱਟ। ਬਾਕੀ ਇਸ ਵੀਡੀਓ ਨੂੰ ਦੇਖੋ।
ਲਓ ਜੀ, ਅੱਜ ਸਿੱਧੂ ਮੂਸੇਵਾਲੇ ਬਾਈ ਦੇ ਛੋਟੇ ਭਰਾ ਦਾ ਅੱਜ ਜਨਮ ਦਿਨ ਆ ਤੇ ਅਸੀਂ ਪਾਕਿਸਤਾਨ ਦੇ ਵਿੱਚ ਉਹਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਲੱਖ ਲੱਖ ਮੁਬਾਰਕਾਂ ਦਿੰਦੇ ਆ।
sidhu moosewala
ਜਿੰਦਾਬਾਦ! ਮੂਸੇਵਾਲਾ ਜਿੰਦਾਬਾਦ! Sidhu Moosewala ਜਿੰਦਾਬਾਦ! Happy birthday to you.
ਤਾਂ ਦੋਸਤੋ, ਤੁਸੀਂ ਦੇਖ ਹੀ ਲਿਆ ਰੁਤਬਾ ਕੀ ਆ ਮੂਸੇਵਾਲਾ ਜੱਟ ਦਾ, ਦੱਸਣ ਦੀ ਲੋੜ ਨਹੀਂ ਆ। ਇਹ ਕਮਾ ਕੇ ਗਿਆ ਹੈ ਇਸ ਜੱਗ ਤੋਂ ਮੂਸੇਵਾਲਾ ਜੱਟ। ਕਿਸੇ ਹੋਰ ਸਿੰਗਰ ਦਾ ਲੋਕੀ ਬਰਥਡੇ ਤੱਕ ਨਹੀਂ ਸੈਲੀਬ੍ਰੇਟ ਕਰਦੇ, ਸਿੱਧੂ ਮੂਸੇਵਾਲੇ ਦੇ ਨਿੱਕੇ ਭਰਾ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਭਲਾ ਇਸ ਤੋਂ ਵੱਡੀ ਕਮਾਈ ਹੋਰ ਕੀ ਹੋ ਸਕਦੀ ਆ ਕਿਸੇ ਆਰਟਿਸਟ ਦੇ ਲਈ? ਇੰਨਾ ਜ਼ਿਆਦਾ ਪਿਆਰ ਮਿਲਦਾ ਹੈ ਪੂਰੇ ਵਰਲਡ ਦੇ ਵਿੱਚੋਂ ਸਿੱਧੂ ਮੂਸੇਵਾਲੇ ਨੂੰ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇੱਕ ਲਾਈਕ ਤਾਂ ਜ਼ਰੂਰ ਬਣਦਾ ਹੀ ਬਣਦਾ ਆ ਇਸ ਵੀਡੀਓ ਦੇ ਲਈ। ਧੰਨਵਾਦ।